ਸਵਾਗਤ ਕਰਦੇ ਹਾਂ ਆਪਣਾ ਨਵੇਂ ਬਲੌਗ 'ਚ। ਅੱਜ ਆਪਣੇ ਬਾਜ਼ ਦਾ ਇੱਕ ਸਾਈਡ ਦਾ ਪਰ ਕੁਤਰ ਹੋ ਗਿਆ, ਉਹ ਤੁਹਾਨੂੰ ਦਿਖਾਉਣੇ ਆ ਅੱਜ। ਦੇਖੀ ਜਾਓ ਕੀ ਬਣਿਆ ਦਾ। ਡਾਕਟਰ ਬੁਲਾਇਆ ਹੁਣ। ਇਹ ਪਰ ਕੁਤਰ ਹੋ ਗਿਆ ਵਿਚਾਰੇ ਦਾ। ਹੁਣ ਦੇਖੋ ਕਿੱਦਾਂ ਟੇਢਾ ਜਿਹਾ ਹੋਇਆ ਫਿਰਦਾ, ਹਜੇ ਤਾਂ ਗੁੱਲਾ ਲਾਇਆ ਆ ਤਾਂ ਬਸ ਥੋੜਾ ਜਿਹਾ ਟੇਢਾ ਘੱਟ ਆ। ਵਿਚਾਰੇ ਦਾ ਪਰ ਕੁਤਰ ਹੋ ਗਿਆ। ਮੈਂ ਤਾਂ ਡਾਕਟਰ ਨੂੰ ਸੱਦਿਆ ਆ, ਆਈ ਸੀ ਯੂ 'ਚ ਚੱਲਣ ਡਿਆ ਵਿਚਾਰਾ।
ਡਾਕਟਰ ਦੇ ਦੇ ਕਦੋਂ ਆਉਂਦਾ।
ਇੱਧਰਲੀ ਸਾਈਡ ਵੀ ਦੇਖੋ ਤਾਂ ਨਾਲੋਂ ਹੀ ਲੈ ਗਿਆ ਪਰ ਵਿਚਾਰਾ। ਪਰ ਦੁਬਾਰਾ ਜੋੜਨਾ ਪੈਣਾ ਦੁਬਾਰਾ।
ਤਿੜਕਿਆ ਸੀਗਾ ਪਹਿਲਾਂ ਹੀ ਥੋੜਾ ਜਿਹਾ।
ਹੂੰ, ਪਰ ਨੂੰ ਥੋੜੇ ਜਿਹੇ ਨਾ ਉਹ ਥੋੜੇ ਕੁਤਰੇ ਹੋਏ ਸੀਗੇ, ਥੋੜੇ ਜਿਹੇ ਖੰਭ ਜਿਹੇ ਉਹਦੇ, ਤਾਂ ਕਰਕੇ ਹੁਣ ਉਹ ਇੱਕਦਮ ਹੀ ਪਰੇ ਹੀ ਪੂਰਾ ਲੈ ਹੀ ਗਿਆ ਨਾਲੋਂ ਆਉਂਦੇ ਆਉਂਦੇ ਦਾ ਵਿਚਾਰੇ ਦਾ ਸਾਈਡ ਤੇ। ਬਾਕੀ ਇਹਨੂੰ ਦੇਖਦੇ ਆ ਡਾਕਟਰ ਆਉਂਦਾ ਕਦੋਂ ਕਤੀ ਆ, ਫਿਰ ਮਿਲਾਉਂਦੇ ਆ ਡਾਕਟਰ ਨਾਲ।
ਮੋੜ ਤੇ ਪਿੰਡ ਦੀ ਮੋੜ ਤੇ ਕੰਮ ਆਈ ਉਹ ਸਪੈਂਡਲ।
ਓਹੋ ਭਾਜੀ, ਪਾਇਆ ਨਹੀਂ ਕਹਿੰਦਾ ਉਹ ਤਾਂ ਵੀ ਕੈਮਰਾ ਹੋਇਆ ਸੀ।
ਬੈਰਿੰਗ ਕੰਮ ਹੋ ਗਿਆ ਉਹਦਾ ਹੈਗਾ ਉਹਦੇ ਨਾਲ।
ਉਹ ਤਾਂ ਵੱਖਰਾ ਜਾਂ ਫੜ ਲੈ ਲੱਟ ਕੇ।
ਹੂੰ
ਬੈਰਿੰਗ ਲਿਆਉਣਾ ਪੈਣਾ।
ਜਾਂ ਫੜ ਲਿਆ ਇੱਦਾਂ ਮਾੜਾ ਜਿਹਾ ਤਾਂ।
ਦਾਇਆ ਹੁਣ ਸਾਡੇ ਦਹੀਂ।
ਇਹ ਸਾਲਾ ਪਰ ਤਾਂ ਪਰ ਸੀਗਾ, ਹੁਣ ਕੁਤਰ ਹੋ ਗਿਆ ਇਹਦਾ। ਐ ਚ ਵੀ ਵਾਇਰਿੰਗ ਵੀ ਲਿਆਉਣਾ ਪੈਣਾ ਜਾ ਕੇ।
ਆ ਟਾਇਰ ਚ ਹਵਾ ਘੱਟ ਉੱਤੇ ਹੀ ਲਿਖਿਆ।
ਘੱਟ ਆ ਥੋੜੀ ਬਹੁਤੀ ਲੱਗਦਾ, ਇੱਕ ਅੱਧਾ ਭਾਰ ਆਇਆ ਹੁਣ ਇੱਧਰ ਨੂੰ। ਪੈਂਤੀ ਸੌ ਰੁਪਈਆ ਲੈ ਆਈ। ਨਵਾਂ ਕਰਕੇ ਥੋੜਾ ਜਿਹਾ ਕਾਸਾ ਕੁਸਾ ਹੈ ਨਹੀਂ ਤਾਂ ਟਾਇਰ ਜਾਂਦਾ। ਮੈਂ ਤੇਰੀ ਪਰਲਾ ਚੈੱਕ ਹੋ ਜੂ ਇਦਾਂ? ਇਦਾਂ ਤਾਂ ਨਹੀਂ ਚੈੱਕ ਹੋਣਾ ਨਾ, ਟਾਇਰ ਖੋਲੇ ਤੋਂ ਬਗੈਰ ਨਹੀਂ ਹੋਣਾ ਨਾ, ਪਤਾ ਹੀ ਨਹੀਂ ਲੱਗਣਾ ਜਦ ਤੱਕ ਇਹਦਾ। ਜਦੋਂ ਕੜਾਕਾ ਬੋਲੂਗਾ ਤਾਂ ਉਦੋਂ ਹੀ ਪਤਾ ਲੱਗਣਾ। ਇੱਕ ਆਹ ਸਾਲਾ ਬੈਰਿੰਗ ਦੇ ਵਿੱਚ ਆ ਜਾਂਦਾ ਨਾ, ਵਿੱਚੋਂ ਹੀ ਟੁੱਟਾ ਨਾ, ਇਹ ਵੀ ਬੈਰਿੰਗ ਦੇ ਕੋਲੋਂ ਟੁੱਟਾ। ਆਹ ਸਾਲੀ ਗਾਜਰ ਮੂਲੀ ਹੈ, ਗਾਜਰ ਮੂਲੀ। ਅੱਧਾ ਤਾਂ ਪਹਿਲਾਂ ਹੀ ਟੁੱਟਾ ਸੀ, ਆਹ ਹੀ ਨਵਾਂ ਪਾਸਾ ਜਿਹਾ ਅੱਜ ਟੁੱਟਾ ਇੱਥੋਂ ਕਿੰਨਾ। ਆਹ ਤਾਂ ਸਾਲਾ ਪਹਿਲਾਂ ਤੇ ਕਾਲਾ ਜਿਹਾ ਹੋਇਆ।
ਗਰੀਸ ਤਾਂ ਵਿੱਚ ਨਵੀਂ ਆ ਨਾ ਜਿਹੜੀ ਪਹਿਲਾਂ ਵੀ ਹੱਲੇ, ਉਹ ਵੀ ਭਰਨੀ ਕੱਢ ਕੇ ਭਰਨੀ ਆ ਜਾਂ ਭਰਤੀ ਆ?
ਥੋੜੀ।
ਚੱਲ ਠੀਕ ਆ, ਥੋੜ੍ਹੀ ਕਿਉਂ ਪੂਰੀ ਭਰਦੀ, ਚੱਕਰ ਨਹੀਂ ਕੋਈ ਵੀ, ਉਹ ਤਾਂ ਚੱਲ ਬਚਾ ਹੀ ਰਹੂ ਉਨਾ ਬੈਰਿੰਗ ਦਾ। ਬਾਹਰ ਹੋ ਗਿਆ ਸੈੱਟ ਬਾਜ ਦਾ, ਹੁਣ ਟਰਾਲੀ ਟਰੂਲੀ ਪਾਉਂਦੇ ਆ, ਫਿਰ ਦੇਖਦੇ ਆ ਇਹਨੂੰ ਕਰਦੇ ਆ। ਹੋ ਗਿਆ ਸਿੱਧਾ ਪਰ, ਹੁਣ ਕਰਦੇ ਆ ਸਟਾਰਟ ਇਹਨੂੰ, ਤਾਂ ਫਿਰ ਇਹਨੂੰ ਪਰ ਨੂੰ ਚੈੱਕ ਕਰਦੇ ਆ, ਅਲਾਈਨਮੈਂਟ ਵੀ ਕਰਾਉਣੀ ਪੈਣੀ ਇਹਦੀ।
ਚੰਗਾ ਕੰਮ ਲੱਗ ਪਈ।
ਕਾਦੇ
ਕਰ ਲੈ ਕਰ ਲੈ
ਪਹਿਲਾਂ ਮੋਰ ਨੂੰ ਲੈ ਲਈਏ। ਆਹਾ ਹਾਂ, ਕੀ ਕਹਿੰਦਾ ਬੈਕ ਆਉਣ ਦਾ? ਪਰਾਂ ਨੂੰ ਕਰਦਾ, ਬੋਡੀ ਪਰੇ ਆ। ਆ ਪਰਾ ਪਰੇ ਕਰਦੇ। ਪੈਪ ਤੇ ਨਹੀਂ ਗਾ ਪਿੱਛੇ? ਕੀ ਆ ਟਾਇਰ ਲੱਗਣ ਤੋਂ?
ਹਾਂ, ਇੱਦਾਂ ਹੀ ਟਰੈਕਟਰ ਘੁਮਾ।
ਬਾ ਹੁਣ ਘੁੰਮ ਗਿਆ।
ਲਓ ਜੀ, ਟਰਾਲੀ ਹੁਣ ਕਰ ਲਈ ਤਾਰਾਂ ਤੋਂ ਪਰੇ, ਤਾਰਾਂ ਸੀ ਉੱਪਰ। ਮੋਹਰਲਾ ਸਪੈਂਡਲ ਜਿਹਾ ਟੁੱਟ ਗਿਆ ਸੀਗਾ, ਪਰ ਵਿੰਗਾ ਹੋ ਗਿਆ ਜੀ ਉਹਦਾ। ਉਹ ਮਿਸਤਰੀ ਨੇ ਮੁੰਡੇ ਭੇਜੇ ਸੀ, ਉਹ ਕਰਕੇ ਗਏ ਸੀ। ਬਾਕੀ ਹੁਣ ਤੁਸੀਂ ਆਪਣੇ ਚੈਨਲ ਨੂੰ ਜ਼ਰੂਰ ਲਾਈਕ ਕਰਿਓ, ਵੀਡੀਓ ਨੂੰ ਸਬਸਕ੍ਰਾਈਬ ਕਰਿਓ, ਚੈਨਲ ਨੂੰ ਸ਼ੇਅਰਾਂ ਯਾਰ ਦੋਸਤਾਂ ਨਾਲ ਕਰਿਓ। ਤਾਂ ਧੰਨਵਾਦ।